ਮਹਾਰਾਜ ਕਹਿੰਦੇ ਇਹ ਜ਼ਿੰਦਗੀ ਥੋੜਾ ਹੀ ਸਮਾਂ ਹੈ, ਇਹ ਸੁਪਨੇ ਦੀ ਤਰ੍ਹਾਂ ਹੈ। ਜਿਵੇਂ ਸਾਡੇ ਘਰ 'ਚ ਪ੍ਰਾਹੁਣਾ ਆਉਂਦਾ ਹੈ, ਕੋਈ ਇੱਕ ਦਿਨ ਦਾ ਪ੍ਰਾਹੁਣਾ ਹੁੰਦਾ, ਸਦੀਵ ਨਹੀਂ ਰਹਿੰਦਾ। ਤੇ ਜੇ ਸਦੀਵ ਰਹੇ ਤੇ ਫਿਰ ਪ੍ਰਾਹੁਣਾ ਨਹੀਂ ਹੁੰਦਾ, ਚਲੇ ਜਾਂਦਾ ਨਾ। ਦੂਸਰੀ ਉਦਾਹਰਣ ਪਾਤਸ਼ਾਹ ਕਹਿੰਦੇ, ਜਿਵੇਂ ਦੇਖੋ ਪਾਰਕਾਂ ਦੇ ਵਿੱਚ ਲੋਕ ਘੁੰਮਣ ਜਾਂਦੇ, ਸੈਰ ਸਪਾਟਾ ਕਰਨ ਜਾਂਦੇ, ਪਰ ਜਾਣ ਤੋਂ ਪਹਿਲਾਂ ਬਾਹਰ ਆਉਣ ਦਾ ਸਮਾਂ ਨਿਸ਼ਚਿਤ ਹੈ, ਇਨ ਆਊਟ, ਇਸ ਦਰਵਾਜ਼ੇ ਤੋਂ ਵੜਨਾ, ਉਧਰੋਂ ਨਿਕਲ ਜਾਣਾ, ਇੰਨਾ ਟਾਈਮ ਹੈ। ਪਾਤਸ਼ਾਹ ਕਹਿਣ ਲੱਗੇ, ਬੰਦਿਆ ਤੇਰੀ ਜ਼ਿੰਦਗੀ ਟਾਈਮ ਬਾਉਂਡ ਹੈ, ਇਹ ਤੈਨੂੰ ਜਦੋਂ ਸਮਾਂ ਮਿਲਿਆ ਆਇਆ, ਇਸ ਪਰਿਵਾਰ ਦੇ ਵਿੱਚ, ਇਸ ਬਾਗ ਬਗੀਚੇ ਦੇ ਵਿੱਚ ਤੂੰ ਆਪਣੀ ਯਾਤਰਾ ਕਰਕੇ ਚਲੇ ਜਾਣਾ ਹੈ। ਤੇ ਜਾਣ ਲੱਗਿਆਂ ਨੂੰ ਸਮਾਂ ਕਿੰਨਾ ਕੁ ਲੱਗਣਾ ਹੈ? ਪਾਤਸ਼ਾਹ ਕਹਿੰਦੇ ਬਸ ਖਿੰਨ ਮਾਤਰ। ਫਿਰ ਧਿਆਨ ਦਿਓ, ਗੁਰੂ ਸਾਹਿਬਾਂ ਸਾਡੇ ਜੀਵਨ ਨੂੰ ਸੁਖਾਲਾ ਬਣਾਉਣਾ ਚਾਹੁੰਦੇ। ਗੁਰੂ ਸਾਹਿਬ ਨੂੰ ਮਿਲ ਕੇ ਕੀ ਹੋਏਗਾ? ਤੇ ਫਿਰ ਆਪਾਂ ਬਚਨ ਰੋਜ਼ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਗੁਰੂ ਜੀਵਨ ਵਿੱਚ ਆ ਜਾਂਦਾ ਹੈ, ਫਿਰ ਪਾਤਸ਼ਾਹ ਕਹਿੰਦੇ ਜੀਵਨ ਦੇ ਵਿੱਚ ਆਨੰਦ ਆ ਜਾਂਦਾ ਹੈ। ਜਿਹੜੀਆਂ ਜਿਹੜੀਆਂ ਸਾਡੀਆਂ ਆਦਤਾਂ, ਜਿਹੜੇ ਜਿਹੜੇ ਖਿਆਲ ਸਾਡੇ ਜੀਵਨ ਵਿੱਚ ਦੁੱਖ ਪੈਦਾ ਕਰਦੇ ਆ, ਕਲੇਸ਼ ਪੈਦਾ ਕਰਦੇ ਆ, ਜਿਹੜੇ ਜਿਹੜੇ ਸੁੱਖ ਨੂੰ, ਆਨੰਦ ਨੂੰ ਬਾਧਾ ਪਾਉਂਦੇ ਆ, ਗੁਰੂ ਦੇ ਨਾਲ ਜੁੜ ਕੇ ਉਹ ਮੁੱਕ ਜਾਂਦੀਆਂ ਨੇ ਤੇ ਜੀਵਨ ਆਨੰਦਮਈ ਬਣ ਜਾਂਦਾ ਹੈ।